ਖਬਰ batala ਤੋਂ ਹੈ, ਜਿੱਥੇ ਕਿ ਗ੍ਰੇਨੇਡ ਦੇ ਨਾਲ ਹਮਲਾ ਹੋਇਆ। ਜੀ ਹਾਂ, ਦੇਰ ਰਾਤ ਸ਼ਰਾਬ ਦੇ ਠੇਕੇ ਤੇ ਗ੍ਰੇਨੇਡ ਦੇ ਨਾਲ ਹਮਲਾ ਹੋਇਆ। ਹਾਲਾਂਕਿ ਗਨੀਮਤ ਰਹੀ ਹੈ ਕਿ ਗ੍ਰੇਨੇਡ ਫਟਿਆ ਨਹੀਂ, ਨਹੀਂ ਤਾਂ ਕੋਈ ਵੱਡਾ ਨੁਕਸਾਨ ਹੋ ਸਕਦਾ ਸੀ। ਫਿਲਹਾਲ ਜਿਹੜਾ ਹੈ ਰਾਤ ਦੀ ਇੱਕ ਘਟਨਾ ਦੱਸੀ ਜਾ ਰਹੀ, ਜਿੱਥੋਂ ਕਿ ਇੱਥੇ ਗ੍ਰੇਨੇਡ ਸੁੱਟਿਆ ਗਿਆ ਹੈ ਔਰ ਸਵੇਰੇ ਹੀ ਇਸ ਬਾਰੇ ਜਾਣਕਾਰੀ ਜਦੋਂ ਇੱਥੇ ਲੋਕ ਪਹੁੰਚੇ ਨੇ ਉਹਨਾਂ ਤੋਂ ਮਿਲੀ ਹੈ ਤੇ ਪੁਲਿਸ ਹੁਣ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਕਰ ਰਹੀ ਹੈ। ਇਸ ਤੋਂ ਪਹਿਲਾਂ punjab ਭਰ ਦੇ ਵਿੱਚ ਜਿਸ ਨਾਲ ਵੱਖ-ਵੱਖ ਥਾਵਾਂ ਤੇ ਗ੍ਰੇਨੇਡ ਹਮਲੇ ਹੋਏ ਨੇ, ਸੋ ਐਕਸਕਲੂਸਿਵ ਤਸਵੀਰਾਂ ਦੇਖ ਰਹੇ ਹੋ PTC News ਤੇ ਤੁਸੀਂ, ਜਿੱਥੇ ਕਿ ਦੇਰ ਰਾਤ ਸ਼ਰਾਬ ਦੇ ਠੇਕੇ ਤੇ ਬਾਹਰ ਇਹ ਗ੍ਰੇਨੇਡ ਜਿਹੜਾ ਸੁੱਟਿਆ ਗਿਆ ਹੈ। ਹਾਲਾਂਕਿ ਗ੍ਰੇਨੇਡ ਫਟਿਆ ਨਹੀਂ, ਨਹੀਂ ਤਾਂ ਕੋਈ ਵੱਡਾ ਨੁਕਸਾਨ ਇੱਥੇ ਹੋ ਸਕਦਾ ਸੀ। ਪੁਲਿਸ ਫਿਲਹਾਲ ਹੁਣ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਆਖਿਰ ਕੌਣ ਲੋਕ ਸਨ ਜਿਨ੍ਹਾਂ ਨੇ ਗ੍ਰੇਨੇਡ ਸੁੱਟਿਆ, ਕਿੱਥੋਂ ਦੀ ਆਇਆ, ਕੀ ਮਨਸ਼ਾ ਸੀ ਔਰ ਇਹ ਸਭ ਦਾ ਜਿਹੜਾ ਹੈ ਪਤਾ ਲਗਾਇਆ ਜਾ ਰਿਹਾ ਹੈ। ਇਸ ਪੂਰੀ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। ਰਵੀ ਬਖਸ਼ ਤੋਂ ਅਪਡੇਟ ਲੈਂਦੇ ਹਾਂ। ਰਵੀ, ਜਿਸ ਨਾਲ ਰਾਤ ਦੇਰ ਰਾਤ ਦੀ ਇਹ ਘਟਨਾ ਹੈ, ਇਸ ਬਾਰੇ ਕੋਈ ਜਾਣਕਾਰੀ ਮਿਲ ਪਾਈ ਹੈ?
ਦੇਖੋ, ਬਿਲਕੁਲ ਰਾਧਾ, ਦੱਸਣਾ ਚਾਹਾਂਗਾ ਕਿ ਇਹ ਜਿਹੜੀ ਗ੍ਰਨੇਡ ਜਿਹੜਾ ਮਿਲਿਆ ਹੈ ਬਟਾਲੇ ਦੇ ਵਿੱਚ ਅੰਦਰ ਮਿਲਿਆ ਹੈ ਔਰ ਇਹ ਸ਼ਰਾਬ ਦੇ ਠੇਕੇ ਦੇ ਬਾਹਰ ਮਿਲਿਆ। ਔਰ ਠੇਕੇਦਾਰਾਂ ਦਾ ਕਹਿਣਾ ਹੈ ਕਿ ਜਦੋਂ ਰਾਤ ਨੂੰ ਉਹ ਇੱਥੋਂ ਠੇਕਾ ਬੰਦ ਕਰਕੇ ਗਏ ਨੇ ਉਹਨਾਂ ਦੇ ਜਿਹੜੇ ਕਰਿੰਦੇ ਨੇ, ਤਾਂ ਉਸ ਵੇਲੇ ਤੱਕ ਕੋਈ ਅਜਿਹੀ ਘਟਨਾ ਨਹੀਂ ਵਾਪਰੀ। ਇਹ ਬਿਲਕੁਲ ਦੇਰ ਰਾਤ ਹੀ ਇਹ ਘਟਨਾ ਹੈ ਔਰ ਜਦੋਂ ਸਵੇਰੇ ਆ ਕੇ ਉਹਨਾਂ ਨੇ ਸੱਤ ਵਜੇ ਦੇ ਕਰੀਬ ਜਦੋਂ ਠੇਕਾ ਖੋਲ੍ਹਿਆ ਤਾਂ ਉਦੋਂ ਉਹਨਾਂ ਨੂੰ ਇੱਥੇ ਗ੍ਰਨੇਡ ਮਿਲਿਆ, ਜਿਸ ਤੋਂ ਬਾਅਦ ਉਹਨਾਂ ਨੇ ਫੌਰੀ ਤੌਰ ਦੇ ਉੱਤੇ ਜਿਹੜੀ ਆ ਉਹਦੀ ਸੂਚਨਾ ਜਿਹੜੀ ਆ ਆਪਣੇ ਉਹਨਾਂ ਨੂੰ ਠੇਕੇਦਾਰਾਂ ਨੂੰ ਦਿੱਤੀ ਹੈ, ਤਾਂ ਉਸ ਤੋਂ ਬਾਅਦ ਉਹਨਾਂ ਵੱਲੋਂ ਪੁਲਿਸ ਨੂੰ ਦਿੱਤੀ ਹੈ। ਫਿਲਹਾਲ ਇਸ ਨੂੰ ਲੈ ਕੇ ਜੋ ਹੈ ਇਲਾਕੇ ਦੇ ਵਿੱਚ ਕਾਫੀ ਸਹਿਮ ਹੈ, ਕਿਉਂਕਿ ਇਹ ਜ਼ਿੰਦਾ ਗ੍ਰਨੇਡ ਦੇਖੋ ਜਿਹੜੇ ਸਕਰੀਨ ਦੇ ਉੱਤੇ ਤੁਸੀਂ ਦੇਖ ਵੀ ਸਕਦੇ ਹੋ, ਜਿਹੜੇ ਦ੍ਰਿਸ਼ ਆ ਰਹੇ ਨੇ ਸਾਹਮਣੇ ਵੀਡੀਓ ਦੇ ਵਿੱਚ, ਤਾਂ ਇੱਕ ਜ਼ਿੰਦਾ ਗ੍ਰਨੇਡ ਉੱਥੇ ਪਿਆ ਹੈ।
ਜੀ
ਔਰ ਮੈਂ ਇੱਥੇ ਇਹ ਵੀ ਦੱਸਣਾ ਚਾਹਾਂਗਾ ਕਿ ਇਸ ਦੇ ਵਿੱਚ ਇੱਕ ਹੋਰ ਇੱਕ ਅਪਡੇਟ ਵੀ ਆਈ ਹੈ ਕਿ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਵੀ ਵਾਇਰਲ ਹੋ ਰਹੀ ਹੈ। ਹਾਲਾਂਕਿ ਇਸ ਪੋਸਟ ਦੀ ਅਧਿਕਾਰਿਕ ਤੌਰ ਦੇ ਉੱਤੇ ਪੁਸ਼ਟੀ ਤਾਂ ਨਹੀਂ ਹੋਈ, ਲੇਕਿਨ ਇਸ ਪੋਸਟ ਦੇ ਉੱਤੇ ਸਾਫ਼ ਲਿਖਿਆ ਗਿਆ ਹੈ ਕਿ ਜੋ ਰਾਤ ਬਟਾਲੇ ਫੋਕਲ ਪੁਆਇੰਟ ਦੇ ਕੋਲ ਸ਼ਰਾਬ ਦੇ ਠੇਕੇ ਤੇ ਗ੍ਰਨੇਡ ਬਲਾਸਟ ਹੋਇਆ ਹੈ, ਉਸਦੀ ਜ਼ਿੰਮੇਵਾਰੀ ਮੰਨੂ ਅਗਵਾਨ ਅਤੇ ਗੋਪੀ ਨਵਾਂਸ਼ਹਿਰੀ ਹੈ। ਦੋ ਨਾਮ ਦੇ ਸ਼ਖਸ ਦੇ ਨਾਂ ਦੇ ਜਿਹੜੇ ਉੱਤੇ ਜ਼ਿੰਮੇਵਾਰੀ ਲਈ ਗਈ ਹੈ, ਉਹ ਚੱਕਦੇ ਆ। ਔਰ ਪਹਿਲਾਂ ਵੀ ਅਸੀਂ ਸਮਝਾਇਆ ਸੀ ਕਿ ਇਸ ਤਰ੍ਹਾਂ ਨਾ ਕੀਤਾ ਜਾਵੇ, ਦਿੱਲੀ ਸਰਕਾਰ ਦੇ ਦਲਾਲ ਨਾ ਬਣੋ ਤੇ punjab ਦੀ ਜਵਾਨੀ ਨੂੰ ਬਰਬਾਦ ਨਾ ਕਰੋ, ਪਰ ਇਹ ਸਮਝ ਇਹ ਨਹੀਂ ਸਮਝੇ ਜੋ ਕਿ ਸ਼ਰਾਬ ਦੇ ਠੇਕਿਆਂ ਤੇ ਕੰਮ ਕਰੇਗਾ ਅਸੀਂ ਉਹਨੂੰ ਟਾਰਗੇਟ ਕਰਦੇ ਰਵਾਂਗੇ। ਅਜਿਹੀ ਇੱਕ ਪੋਸਟ ਜਿਹੜੀ ਹੈ ਉਹ ਵੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਫਿਲਹਾਲ ਇਸ ਪੋਸਟ ਦੀ ਅਧਿਕਾਰਿਕ ਤੌਰ ਤੇ ਪੁਸ਼ਟੀ ਤਾਂ ਨਹੀਂ ਕੀਤੀ ਜਾ ਰਹੀ, ਲੇਕਿਨ ਇਹ ਜਿਹੜੀ ਹੈ ਘਟਨਾ ਵਾਪਰਨੀ ਔਰ ਉਸ ਤੋਂ ਬਾਅਦ ਇਹ ਪੋਸਟ ਦਾ ਸੋਸ਼ਲ ਮੀਡੀਆ ਤੇ ਵਾਇਰਲ ਹੋਣਾ ਕਿਤੇ ਨਾ ਕਿਤੇ ਆਪਸ ਵਿੱਚ ਤਾਰ ਜੁੜਦੀ ਹੋਈ ਵੀ ਦਿਖਾਈ ਦੇ ਸਕਦੀ, ਜਿਸ ਦੀ ਕਿ ਜਾਂਚ ਹੋਣੀ ਚਾਹੀਦੀ ਹੈ। ਔਰ ਮੈਂ ਦੱਸਣਾ ਚਾਹਾਂਗਾ ਕਿ ਬੀਤੇ ਸਮੇਂ 'ਚ ਲਗਾਤਾਰ ਵੱਖ-ਵੱਖ ਜਗ੍ਹਾ ਦੇ ਉੱਤੇ ਅਜਿਹੇ ਗ੍ਰਨੇਡ ਹਮਲੇ ਦੀਆਂ ਖਬਰਾਂ ਆਉਂਦੀਆਂ ਰਹੀਆਂ ਨੇ, ਚਾਹੇ ਉਹ ਜਿਹੜੇ ਪੁਲਿਸ ਸਟੇਸ਼ਨ ਹੋਣ, ਚਾਹੇ ਪੁਲਿਸ ਦੀਆਂ ਚੌਕੀਆਂ ਨੂੰ ਨਿਸ਼ਾਨਾ ਬਣਾਇਆ ਗਿਆ। ਤੇ ਹੁਣ ਇੱਕ ਵਾਰੀ ਪਹਿਲਾਂ ਵੀ, ਇਸ ਤੋਂ ਪਹਿਲਾਂ ਵੀ ਇੱਕ ਸ਼ਰਾਬ ਦੇ ਠੇਕੇ ਜਿਹੜੇ ਕਾਰੋਬਾਰੀ ਸਨ ਬਟਾਲੇ ਦੇ ਨਜ਼ਦੀਕ, ਉਹਨਾਂ ਦੇ ਘਰ ਦੇ ਵਿੱਚ ਵੀ ਜਿਹੜਾ ਹੈ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਔਰ ਉਸ ਤੋਂ ਬਾਅਦ ਹੁਣ ਫੇਰ ਸ਼ਰਾਬ ਦੇ ਠੇਕੇ ਦੇ ਬਾਹਰ ਇਹ ਜਿੰਦਾ ਗ੍ਰਨੇਡ ਮਿਲਣਾ ਜਿਹੜਾ ਹੈ ਉਹ ਆਪਣੇ ਆਪ ਦੇ ਵਿੱਚ ਇੱਕ ਜਿਹੜਾ ਹੈ ਉਹ ਸਵਾਲੀਆ ਨਿਸ਼ਾਨ ਲੱਗਦਾ ਲਾਅ ਐਂਡ ਆਰਡਰ ਦੀ ਸਥਿਤੀ ਦੇ ਉੱਤੇ, ਔਰ ਇਸ ਦੀ ਜਿਹੜੀ ਹੈ ਹੁਣ ਥੋਰੋ ਜਾਂਚ ਹੋਣ ਦੀ ਜ਼ਰੂਰਤ ਹੈ ਕਿ ਕਿਸ ਤਰ੍ਹਾਂ ਜਿਹੜਾ ਇਹ ਗ੍ਰਨੇਡ ਪਹੁੰਚਿਆ, ਔਰ ਲਾਗੇ ਚਾਗੇ ਦੇ ਜਿਹੜੇ ਸੀਸੀਟੀਵੀ ਕੈਮਰੇਜ਼ ਨੇ ਉਹਨਾਂ ਨੂੰ ਖੰਗਾਲਿਆ ਜਾ ਰਿਹਾ ਹੈ ਪੁਲਿਸ ਵੱਲੋਂ, ਔਰ ਪੁਲਿਸ ਵੱਲੋਂ ਜਿਹੜੀ ਹੈ ਹੁਣ ਇਹ ਪੂਰੀ ਤਫਤੀਸ਼ ਇਹਦੀ ਕੀਤੀ ਜਾ ਰਹੀ ਹੈ ਕਿ ਗ੍ਰਨੇਡ ਕਿੱਥੋਂ ਆਇਆ ਤੇ ਕਿਵੇਂ ਰਿਹਾ। ਔਰ ਵੱਡੀ ਜਿਹੜੀ ਹੈ ਗਨੀਮਤ ਇਹ ਰਹੀ ਹੈ ਕਿ ਇਹ ਗ੍ਰਨੇਡ ਫਟਿਆ ਨਹੀਂ, ਜੇਕਰ ਫਟ ਜਾਂਦਾ ਤਾਂ ਲਾਗੇ ਰਿਹਾਇਸ਼ੀ ਏਰੀਆ ਵੀ ਸੀ ਔਰ ਉੱਥੇ ਵੀ ਜਿਹੜਾ ਹੈ ਹੋਰ ਵੀ ਨੁਕਸਾਨ ਜੋ ਹੈ ਰਾਧਾ ਉਹ ਹੋ ਸਕਦਾ ਸੀ।
ਜੀ
ਜੀ
ਬਿਲਕੁਲ, ਨੁਕਸਾਨ ਜਿਹੜਾ ਹੈ ਜਾਨ ਮਾਲ ਦਾ ਵੱਡਾ ਹੋ ਸਕਦਾ ਸੀ। ਇਹ ਗਨੀਮਤ ਰਹੀ ਹੈ ਕਿ ਅਜਿਹਾ ਨੁਕਸਾਨ ਹੋਣ ਤੋਂ ਬਚਾ ਰਿਹਾ, ਲੇਕਿਨ ਇੱਥੇ ਇਸ ਦਾ ਪਤਾ ਲਗਾਉਣਾ ਔਰ ਹੋਰ ਮੁਸਤੈਦੀ, ਕਿਉਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਗ੍ਰੇਨੇਡ ਹਮਲੇ ਦਾ। ਜਿਸ ਤਰ੍ਹਾਂ ਅਸੀਂ ਲਗਾਤਾਰ ਇਹ ਗੱਲ ਕਰ ਰਹੇ ਹਾਂ ਰਵੀ, ਇਸ ਤੋਂ ਪਹਿਲਾਂ ਵੀ ਵੱਖ-ਵੱਖ ਥਾਣਿਆਂ ਨੂੰ ਜਾਂ ਹੋਰ ਆਗੂਆਂ ਦੇ ਵੀ ਘਰਾਂ ਨੂੰ ਨਿਸ਼ਾਨਾ ਬਣਾਇਆ ਗਿਆ। ਸੋ ਇਸ ਤਰ੍ਹਾਂ ਦੇ ਹਾਲਾਤ ਜੋ ਬਣ ਰਹੇ ਨੇ, ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਔਰ ਦਹਿਸ਼ਤ ਮਚਾਉਣ ਦੀ ਕੋਸ਼ਿਸ਼ ਲਗਾਤਾਰ ਹੋ ਰਹੀ ਹੈ।
ਬਿਲਕੁਲ ਰਾਧਾ, ਇਹ ਬਿਲਕੁਲ ਤੁਸੀਂ ਵਾਜਬ ਗੱਲ ਕਰ ਰਹੇ ਹੋ। ਦੇਖੋ, ਕਿਤੇ ਨਾ ਕਿਤੇ ਪੰਜਾਬ ਨੂੰ ਟਾਰਗੇਟ ਕੀਤਾ ਜਾਂਦਾ ਹੈ। ਪੰਜਾਬ ਇੱਕ ਬਾਰਡਰ ਸਟੇਟ ਹੈ ਔਰ ਇੰਟਰਨੈਸ਼ਨਲ ਲੈਵਲ ਜਿਹੜੇ ਬਾਰਡਰ ਆ ਉਹ ਵੀ ਇਹਦੇ ਨਾਲ ਜੋ ਹੈ ਉਹ ਲੱਗਦਾ ਹੈ। ਔਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇੱਥੇ ਹਮੇਸ਼ਾ ਹੀ ਕੋਈ ਨਾ ਕੋਈ ਅਜਿਹੀ ਜਿਹੜੀਆਂ ਏਜੰਸੀਜ਼ ਨੇ ਜਾਂ ਕੋਈ ਅਜਿਹੇ ਜਿਹੜੇ ਬਾਹਰ ਜਿਹੜੇ ਬਾਹਰਲੇ ਸੂਬੇ ਬਾਹਰਲੇ ਦੇਸ਼ ਵਾਲੇ ਨੇ, ਉਹ ਕਿਤੇ ਨਾ ਕਿਤੇ ਚਾਹੁੰਦੇ ਨੇ ਕਿ ਇਸ ਦਾ ਮਾਹੌਲ ਜਿਹੜਾ ਹੈ ਉਹ ਖਰਾਬ ਕੀਤਾ ਜਾਵੇ, ਔਰ ਇਹ ਅਜਿਹੀ ਕਵਾਇਦ ਦੇ ਵਿੱਚ ਉਹ ਰਹਿੰਦੇ ਨੇ ਜਿਸ ਦੀਆਂ ਜਿਹੜੀਆਂ ਉਦਾਹਰਨਾਂ ਨੇ ਅਸੀਂ ਬੀਤੇ ਸਮੇਂ 'ਚ ਦਿਖਾਉਂਦੇ ਵੀ ਰਹਿੰਦੇ ਹਾਂ ਔਰ ਖਬਰਾਂ ਨਸ਼ਰ ਵੀ ਹੁੰਦੀਆਂ ਰਹਿੰਦੀਆਂ ਨੇ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਅਜਿਹੀ ਚੀਜ਼ ਜਿਹੜੀ ਮਿਲਦੀ ਹੈ। ਔਰ ਇੱਕ ਹੁਣ ਜਿਹੜਾ ਜ਼ਿੰਦਾ ਗ੍ਰਨੇਡ ਦਾ ਮਿਲਣਾ ਜਿਹੜਾ ਹੈ ਉਹ ਵੀ ਆਪਣੇ ਆਪ ਦੇ ਵਿੱਚ ਜਿਹੜੀ ਹੈ ਇਹ ਵੱਡੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ, ਔਰ ਲੋੜ ਇਹੋ ਹੀ ਹੈ ਕਿ ਇਹਦੀ ਪੂਰੀ ਤਰ੍ਹਾਂ ਨਾਲ ਪ੍ਰੋਪਰ ਜਾਂਚ ਕੀਤੀ ਜਾਵੇ, ਪੂਰੀ ਥਾਰੋ ਜਾਂਚ ਕੀਤੀ ਜਾਵੇ, ਔਰ ਇਸ ਦੀਆਂ ਤਾਰਾਂ ਕਿੱਥੇ ਜੁੜਦੀਆਂ ਨੇ, ਕਿ ਇਹ ਕੋਈ ਇੰਟਰਨੈਸ਼ਨਲ ਲੈਵਲ ਦੇ ਨਾਲ ਤਾਰਾਂ ਜੁੜਦੀਆਂ ਨੇ, ਕੋਈ ਜਿਵੇਂ ਜਿਸ ਤਰ੍ਹਾਂ ਦੀਆਂ ਵਾਇਰਲ ਪੋਸਟਾਂ ਵੀ ਹੋ ਰਹੀਆਂ ਨੇ ਜਿਹੜੀਆਂ ਜਿਹੜੀਆਂ ਜਿਹੜੀ ਇਸ ਦੀ ਜ਼ਿੰਮੇਵਾਰੀ ਲੈ ਰਹੇ ਨੇ, ਤਾਂ ਉਸ ਨੂੰ ਵੀ ਪੂਰੀ ਤਰ੍ਹਾਂ ਨਾਲ ਹੁਣ ਜਿਹੜਾ ਹੈ ਜਾਂਚ ਦੇ ਵਿੱਚ ਲਿਆਉਣਾ ਚਾਹੀਦਾ ਹੈ ਔਰ ਚੰਗੀ ਤਰ੍ਹਾਂ ਜਿਹੜੀ ਹੈ ਇਸ ਦੀ ਜਾਂਚ ਹੋਣੀ ਚਾਹੀਦੀ ਹੈ ਤਾਂ ਜੋ ਕਿ ਸੱਚਾਈ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆ ਸਕੇ।
ਜੀ
ਜੀ ਰਤਾ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਇਹ ਸਾਰੀ ਜਾਣਕਾਰੀ ਲਈ। ਸੋ ਫਿਲਹਾਲ ਪੁਲਿਸ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ।